ਮੈਂ ਇਹ ਕਹਿੰਦੀ, ਮੈਂ ਬੀਬੀ ਨੂੰ ਵੀ ਇਹੀ ਕਿਹਾ ਸੀ ਕਿ ਬੀਬੀ, ਅਸੀਂ ਹੈਗੇ ਆ ਬਾਲਮੀਕ, ਅਸੀਂ ਜਿੱਦਾਂ ਸਾਡੇ ਮਹਾਰਾਜ ਨੇ ਨਹੀਂ ਝੂਠ ਬੋਲਿਆ ਤੇ ਝੂਠ ਅਸੀਂ ਵੀ ਨਹੀਂ ਬੋਲਣਾ। ਸਾਡੀ ਜ਼ੁਬਾਨ ਆ ਕਿ ਅਸੀਂ ਬਾਲਮੀਕੀ ਅੱਧੇ ਵੱਢੇ ਜਾਈਏ, ਨਹੀਂ ਮੁੱਕਰਦੇ। ਮੈਂ ਕਿਹਾ ਸੀ, ਬੀਬੀ, ਮੇਰੀਆਂ 7 ਵੋਟਾਂ, 7 ਵੋਟਾਂ ਹੱਥ ਦਸਤੀ ਤੈਨੂੰ ਦਿੰਨੀ, ਮੇਰੀ ਮੁਸ਼ਕਲ ਆ। ਬੰਦੇ ਦੇ ਮੇਰੇ ਤੇ 30,000 ਰੁਪਇਆ ਭਰਿਆ ਹੋਇਆ, ਅੱਜ ਤੱਕ ਪੱਕਾ ਨਹੀਂ ਹੋਇਆ।
ਮੇਰੀ ਗੱਲ ਧਿਆਨ
ਕਿੱਥੋਂ ਮੈਂ ਭਰ ਦੇਵਾਂ? ਪੰਜਾਂ ਬੱਚਿਆਂ ਨੂੰ ਪੜਾਵਾਂ ਕਿ ਉਹਨਾਂ ਦੇ
ਬੀਬੀ, ਇਹ ਝੂਠੇ ਬੰਦਿਆਂ ਦੀ ਸਰਕਾਰ ਹੈ।
ਤੇ ਫਿਰ ਅਸੀਂ ਹੁਣ ਇਹੀ ਕਹਿੰਦੇ ਕਿ ਬੀਬੀ ਸਾਡੇ ਘਰੇ ਆਵੇ। ਅਸੀਂ ਏਦਾਂ ਝਾੜੂ ਬੰਨਿਆ, ਹੁਣ ਅਸੀਂ ਏਦਾਂ ਝਾੜੂ ਖਿਲਾਰ ਕੇ ਦੱਸਾਂਗੇ ਉਹਨੂੰ ਵੀ ਬੀਬੀ ਤੂੰ ਸਾਡੇ ਕੋਲੇ ਆ। ਅਸੀਂ ਜਿੰਨੇ ਅੱਕੇ ਪਏ ਆ
ਬੱਚਾ ਵੀ ਮਰ ਗਿਆ। ਆਹ ਕਰਾਓ ਜੀ ਤੁਸੀਂ ਜਿੱਦਾਂ ਵੀ।
3000 ਰੁਪਏ ਤਨਖਾਹ ਮਿਲਦੀ ਉਦੋਂ ਤੁਸੀਂ ਕੀਤੀ ਨਾ 3000, ਉਦੋਂ ਸਾਡੀ 3000 ਹੀ ਚੱਲੀ ਜਾਂਦੀ ਆ, ਤਨਖਾਹ ਵਧੀ ਨਹੀਂ।
ਇਹ ਸਕੂਲ ਚ
ਮੈਂ ਤੁਹਾਡੀ ਤਨਖਾਹ ਵਧਾਈ ਸੀ। ਆਸ਼ੀਰਵਾਦ ਦਿਓ। ਸਕੂਲ ਵਿੱਚ ਖਾਣਾ ਬਣਾਉਂਦੇ ਆ, ਤੁਹਾਡੀ ਕਿੰਨੀ ਤਨਖਾਹ ਵਧੀ? ਪਹਿਲਾਂ 1200 ਮਿਲਦਾ ਸੀ। ਇਹ ਬੀਬੀ ਮੈਨੂੰ ਮਿਲੀ ਹੈ, ਇਹ ਸਕੂਲ ਪਿੰਡ ਦੇ ਵਿੱਚ ਸਕੂਲ ਵਿੱਚ ਖਾਣਾ ਬਣਾਉਂਦੀ ਹੈ। ਜਦ ਮੈਂ ਮੁੱਖ ਮੰਤਰੀ ਬਣਿਆ ਤਾਂ ਇਹਨਾਂ ਨੂੰ 1200 ਰੁਪਏ ਤਨਖਾਹ ਮਿਲਦੀ ਸੀ। ਮੈਂ ਇਹਨਾਂ ਦੀ 3000 ਕਰ ਗਿਆ, ਹੁਣ ਇਹਨਾਂ ਨੂੰ 3000 ਮਿਲ ਰਹੀ ਹੈ। 3000 ਵੀ ਘੱਟ ਹੈ, ਮੌਜੂਦਾ ਸਰਕਾਰ ਨੂੰ ਵਧਾਉਣੀ ਚਾਹੀਦੀ ਹੈ। ਇਸੇ ਤਰ੍ਹਾਂ ਆਂਗਣਵਾੜੀ ਵਾਲਿਆਂ ਦੀ ਮੈਂ ਤਨਖਾਹ ਵਧਾਈ ਸੀ, ਆਸ਼ਾ ਵਰਕਰਾਂ ਦੀ ਵਧਾਈ ਸੀ। ਇਹਨਾਂ ਨੂੰ ਹੋਰ ਤਨਖਾਹਾਂ ਇਹਨਾਂ ਦੀਆਂ ਵਧਾਉਣੀਆਂ ਚਾਹੀਦੀਆਂ। ਮਹਿੰਗਾਈ ਵੱਧ ਗਈ ਹੈ ਤੇ ਇਹਨਾਂ ਦਾ ਗੁਜ਼ਾਰਾ ਨਹੀਂ ਚੱਲਦਾ। ਅੱਜ ਮੈਂ ਨਕੋਦਰ ਹਲਕੇ ਦੇ ਕਾਂਗਣਾ ਪਿੰਡ ਦੇ ਵਿੱਚ ਖੜਾ। ਇੱਥੇ ਬੀਬੀਆਂ ਮੇਰੇ ਕੋਲ ਇਕੱਠੀਆਂ ਹੋਈਆਂ ਤੇ ਇਹ ਬਾਈ ਜੀ ਯਾਰ ਹੋਰ ਸਾਰੇ ਜਣੇ ਪਿੰਡ ਨਿਵਾਸੀ ਇਕੱਠੇ ਹੋਏ ਐ ਤੇ ਜਿਹੜਾ ਦਾਵਾ ਕਰਦੇ ਕਿ ਜ਼ੀਰੋ ਬਿੱਲ ਆ ਰਿਹਾ, ਮੈਂ ਤੁਹਾਨੂੰ ਕੱਲੇ ਕੱਲੇ ਤੇ ਪੁੱਛ ਕੇ ਦੱਸਦਾ ਕਿ ਕਿੰਨਾ ਕਿੰਨਾ ਬਿੱਲ ਹੈ। ਲੋਕਾਂ ਦੇ ਬਿੱਲ ਭਰਨੋਂ ਬਹੁਤ ਮੁਸ਼ਕਲ ਹੋ ਗਈ ਹੈ, ਘਰ ਚੱਲਣੇ ਮੁਸ਼ਕਲ ਹੋ ਗਏ ਹੈ, ਕਿਉਂਕਿ ਜਦ 300 ਤੋਂ ਵੱਧ ਦਾ ਬਿੱਲ ਤਾਂ ਐਡਾ ਬੜਾ ਬਿੱਲ ਆ ਜਾਂਦਾ ਕਿ ਭਰਨਾ ਮੁਸ਼ਕਲ ਹੋ ਜਾਂਦਾ। ਤੇ ਹੁਣ ਇਹ ਬੰਦੇ ਆਵਾਜ਼ਾਰ ਹੋਏ ਵੇ, ਇਹਨਾਂ ਦਾ ਬਿੱਲ ਭਰ ਨਹੀਂ ਹੋ ਰਿਹਾ। ਤੁਹਾਡਾ ਕਿੰਨਾ ਬਿੱਲ ਹੈ?
ਸਾਡਾ 65,000 ਬਣਾਇਆ ਸੀਗਾ ਉਹਨਾਂ ਨੇ ਤੇ ਆਪਣਾ 7000 ਦਾ।
7000 ਭਰਤਾ?
ਹਾਂਜੀ।
65,000 ਰਹਿੰਦਾ।
65,000 ਸਾਰਾ ਕੁੱਲ ਟੋਟਲ ਸੀ ਦੱਸਿਆ ਉਹਨਾਂ ਨੇ।
ਕਨੈਕਸ਼ਨ ਕੱਟ ਹੋ ਗਿਆ ਕਿ ਹੈਗਾ?
ਨਹੀਂ, ਕਨੈਕਸ਼ਨ ਚੱਲਦਾ।
ਕੱਟਣ ਆਏ ਹੋਏ ਜੀ।
ਤੁਹਾਡਾ ਭੈਣ ਜੀ?
ਆਇਆ ਜੀ।
ਮਿਹਨਤ ਕੀਤੀ ਆ, ਕਹਿੰਦੇ ਥੋੜੇ ਥੋੜੇ ਕਰ।
22,000 ਇਸ ਭੈਣ ਜੀ ਦਾ ਬਿੱਲ ਹੈ, ਇਹਨਾਂ ਦੇ ਪਰਿਵਾਰ ਦਾ। ਰਵਿੰਦਰ ਕੌਰ ਦਾ ਨਾਮ ਹੈ। ਤੁਹਾਡਾ ਭੈਣ ਜੀ?
ਸਾਡਾ ਹੈਗਾ ਆ 30,000 ਰੁਪਇਆ ਤੇ ਸਾਡਾ ਤਾਂ ਮੀਟਰ ਵੀ ਲਾ ਕੇ ਲਗਾਇਆ, ਡਾਇਰੈਕਟ ਤਾਰਾਂ ਲੱਗੀਆਂ।
30,000 ਇਹਨਾਂ ਦਾ ਬਿੱਲ ਹੈ, ਇਹਨਾਂ ਦਾ ਮੀਟਰ ਲਾਹ ਲਏ ਗਏ ਹੈ ਤੇ ਬਿਨਾਂ ਬਿਜਲੀ ਤੋਂ ਗਰਮੀ ਦੇ ਵਿੱਚ ਬੈਠੇ ਹੈ। ਤੁਹਾਡਾ ਭੈਣ ਜੀ? 9000 ਬਿੱਲ ਇਹਨਾਂ ਦਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਕੌਰ। ਭਾਜੀ, ਮੈਂ ਅੱਗੇ ਵੀ ਤਾਰ ਕੇ ਆਈ ਹਾਂ।
ਪਹਿਲਾਂ ਕਿੰਨਾ ਤਾਰਿਆ ਸੀ?
ਮੈਂ 4000 ਤਾਰ ਕੇ ਆਈ ਹਾਂ ਤੇ ਉਹ ਸਾਲ ਦੇ ਵਿੱਚ ਵਿੱਚ ਫੇਰ ਆ ਗਿਆ। ਇੱਕ ਮੇਰੇ ਘਰੇ ਨਾ ਤਾਂ ਇਨਵਰਟਰ ਨਾ ਏਸੀ, ਕੱਲਾ ਪੱਖਾ ਚੱਲੀ ਜਾਂਦਾ ਤੇ ਬਲਬ ਚੱਲਦਾ।
ਇੱਕ ਪੱਖਾ ਚੱਲਦਾ, ਬਿੱਲ ਕਿੰਨਾ ਹੈ?
9000।
9000 ਬਿੱਲ ਹੈ ਤੇ ਪਹਿਲਾਂ ਵੀ ਤਾਰ ਕੇ ਆਏ, ਹੁਣ ਇਹਨਾਂ ਨੂੰ ਤਾਰਨੇ ਤੇ ਆਵਾਜ਼ਾਰ ਹੋਏ ਵੇ। ਤੁਹਾਡਾ ਭੈਣ ਜੀ?
ਸਾਡਾ 12,000।
12,000 ਇਹਨਾਂ ਦਾ ਬਿੱਲ ਖੜਾ ਹੈ, ਤਾਰਨੇ ਤੋਂ ਆਵਾਜ਼ਾਰ ਹੈ। ਤੁਹਾਡਾ ਬਾਈ ਜੀ? ਹਾਂਜੀ, ਇਹ ਬੰਦਾ ਹੈਂਡੀਕੈਪਡ ਹੈ, ਇਸੇ ਪਿੰਡ ਦਾ, 24,000 ਇਹਦਾ ਬਿੱਲ ਹੈ ਤੇ ਕੋਈ ਇਹਦੀ ਸੁਣਵਾਈ ਨਹੀਂ ਹੈ। ਤੁਸੀਂ ਦੱਸੋ ਭੈਣ ਜੀ।
10,000 ਤਾਰਿਆ ਸੀ ਤੇ ਉਹ ਤਾਰਾਂ ਕੱਟਣ ਆ ਗਏ ਮੀਟਰ ਲਾਉਣ।
10,000 ਇਹਦਾ ਬਿੱਲ ਇਹ ਤਾਰ ਆਈ ਹੈ, 11,000 ਹੋਰ ਮੰਗਦੇ ਆ ਤੇ ਇਹਦਾ ਕਨੈਕਸ਼ਨ ਕੱਟਣ ਆ ਗਏ ਹੈ। ਤੁਸੀਂ ਦੱਸੋ ਬੀਬੀ ਜੀ।
ਸਾਡਾ 22 ਆ, ਵਿੱਚ 14 ਤਾਰਿਆ ਵਾ ਤੇ
22,000 ਬਿੱਲ ਇਹਦਾ ਆਇਆ, 14,000 ਇਹ ਗਰੀਬ ਆਦਮੀ ਤਾਰਿਆ ਹੈ ਤੇ ਬਕਾਇਆ ਇਹਨਾਂ ਨੂੰ ਦੇਣ ਨੂੰ ਕਹਿ ਰਹੇ ਆ, ਕਨੈਕਸ਼ਨ ਕੱਟਣ ਨੂੰ ਕਹਿ ਰਹੇ। ਤੁਹਾਡਾ ਭੈਣ ਜੀ? 17,000 ਇਸ ਭੈਣ ਜੀ ਦੇ ਪਰਿਵਾਰ ਦਾ ਆਇਆ ਵਾ। ਮੈਂ ਸਰਕਾਰ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਇਹ ਮੇਰੇ ਪਾਸ ਬੀਬੀਆਂ ਖੜੀਆਂ ਇੱਕੋ ਪਿੰਡ ਦੀਆਂ ਇਹ, ਕਿ ਜਦੋਂ ਮੈਂ ਮੁੱਖ ਮੰਤਰੀ ਸੀ ਪੁਰਾਣੇ ਸਾਰੇ ਬਕਾਏ ਮਾਫ ਕਰਤੇ ਸੀ, ਕਿਸੇ ਦਾ ਬਕਾਇਆ ਨਹੀਂ ਰਿਹਾ, ਸਭ ਦੇ ਮੀਟਰ ਦੁਬਾਰੇ ਲੱਗ ਗਏ ਸੀ ਬਿਨਾਂ ਪੈਸਿਆਂ ਤੋਂ। ਫੇਰ ਆ ਤੁਹਾਡੇ 2 ਸਾਲਾਂ ਦੇ ਵਿੱਚ ਕਿਸੇ ਦਾ 65,000 ਖੜਾ ਹੈ, ਕਿਸੇ ਦਾ 22, ਤੇਰਾ 65,000 ਹੈ, ਕਿਸੇ ਦਾ 22,000 ਹੈ, ਕਿਸੇ ਦਾ 10,000 ਹੈ, ਕੋਈ 35,000 ਹੈ। ਇਹ ਕਿੱਥੇ ਤੇ ਆ ਗਏ? ਤੁਸੀਂ ਤਾਂ ਬਿੱਲ ਮਾਫੀ ਦੀ ਗੱਲ ਕਰਦੇ ਹੋ। ਸੋ ਇਹ ਜਿਹੜਾ ਲੋਕਾਂ ਦੇ ਨਾਲ ਧੋਖਾ ਹੋ ਰਿਹਾ, ਇਸ ਲਈ ਮਾਨ ਸਰਕਾਰ ਸੋਚੇ ਇਹਨਾਂ ਦਾ ਪੂਰਾ, ਜਿਸ ਤਰ੍ਹਾਂ ਅਸੀਂ ਬਕਾਇਆ ਮਾਫ ਕੀਤਾ ਸੀ, ਬਕਾਇਆ ਮਾਫ ਕਰੇ। ਜ਼ੀਰੋ ਬਿੱਲ ਦੀ ਗੱਲ ਕਰਦੇ ਆ, ਦੋ ਵਾਰ ਵੀ ਬਿੱਲ ਆ ਜਾਂਦਾ ਤਾਂ ਇੰਨਾ ਬਿੱਲ ਆ ਜਾਂਦਾ ਕਿ ਪੁਰਾਣਾ ਦਿੱਤਾ ਨਹੀਂ ਜਾਂਦਾ। ਸੋ ਇਹ ਸਾਡੀਆਂ ਭੈਣਾਂ ਗਰੀਬ ਪਰਿਵਾਰ ਖੜੇ ਆ ਹਰ ਪਿੰਡ ਦੇ ਵਿੱਚ, ਪੂਰੇ ਜਲੰਧਰ ਹਲਕੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਆਹੀ ਹਾਲ ਹੈ। 35 35, 40 40, 50 50 ਹਜ਼ਾਰ ਕਿੱਥੇ ਦੇ ਭਰਨਗੇ ਗਰੀਬ ਲੋਕ? ਦੇਖੋ ਇਹ ਮੇਰੀ ਭੈਣ ਦਾ ਬੀਬੀ ਦੀ ਸ਼ਕਲ ਕਿੰਨੀ ਕਮਜ਼ੋਰ ਹੋ ਗਈ ਹੈ, ਕਿੰਨੇ ਇਹ ਗਰੀਬੀ ਦੇ ਵਿੱਚ ਰਹਿ ਰਹੇ ਆ ਤੇ ਕੋਈ ਬਿਜਲੀ ਦੀ ਸੁਣਵਾਈ ਨਹੀਂ।
ਭਰਾਵਾ, ਮੇਰੀ ਜਵਾਨ ਕੁੜੀ ਮੁੱਕ ਗਈ, ਤਿੰਨ ਬੱਚੇ ਮੈਂ ਉਹਦੇ ਸਾਂਭਦੀ ਦਿਹਾੜੀਆਂ ਕਰ ਕਰ।
ਔਰ ਉੱਪਰ ਤੇ ਕਿੰਨਾ ਬਿੱਲ ਆਇਆ ਹੋਇਆ?
10,000 ਤਾਰਿਆ ਤੇ 11,000 11,000 ਬਿੱਲ ਕਹਿੰਦੇ ਦੇ ਦਿਓ, ਨਹੀਂ ਤਾਂ ਅਸੀਂ ਮੀਟਰ ਲਾਹ ਕੇ ਲੈ ਜਾਣਾ।
10,000 ਤਾਰਿਆ ਹੀ, 11,000 ਹੋ ਰਿਹਾ, ਕਿੱਥੇ ਦੇ ਗਰੀਬ ਨੇ ਭਰਨਾ? ਬਿਜਲੀ ਦੇ ਰੇਟ ਮੈਂ 3 ਰੁਪਏ ਘਟਾਏ ਸੀ ਸਾਰਿਆਂ ਵਾਸਤੇ, ਉਹ ਇੰਨੇ ਜ਼ਿਆਦਾ ਕਰਤੇ ਐ ਕਿ ਜਦ 300 ਦੇ ਉੱਪਰ ਟੱਪਦਾ ਤਾਂ ਇਹਨਾਂ ਗਰੀਬਾਂ ਨੂੰ ਮੁਸ਼ਕਲ ਪੈ ਜਾਂਦੀ।
ਹੁਣ 10,000 ਕਿੱਥੋਂ ਦੇਈਏ ਅਸੀਂ ਦਿਹਾੜੀਆਂ ਕਰ ਕਰਕੇ? ਚਾਹੇ ਰੋਟੀ ਦਾ ਸਾਰ ਕੇ ਤੇ ਚਾਹੇ ਅਸੀਂ ਦਿਹਾੜੀਆਂ ਕਰੀਏ, ਕਿੱਧਰ ਕਿੱਧਰ ਹੋਈਏ ਭਰਾਵਾ?
ਇਹ ਜਿਹੜੀ ਆਮ ਆਦਮੀ ਸਰਕਾਰ ਨੇ ਇਹਨਾਂ ਲੋਕਾਂ ਦੇ ਨਾਲ ਧੋਖਾ ਕਰਿਆ, 10 21,000 ਇਹ ਬੀਬੀਆਂ ਨੂੰ ਨਾ ਦੇਣ।
ਭਰਾਵਾ, ਸਾਡੀ ਮਿਹਨਤ ਵਾ, ਸਾਡੇ ਬਿੱਲ ਮਾਫ ਕਰ ਦਿਓ ਤੇ ਸਾਨੂੰ ਕਿਸੇ ਤਰ੍ਹਾਂ ਸੌਖਾ ਹੋਵੇ।
ਇਹਨਾਂ ਨੇ ਤਿੰਨਾਂ ਮਹੀਨਿਆਂ ਦੇ ਵਿੱਚ ਕੋਆਪਰੇਟਿਵ ਬੈਂਕਾਂ ਦੇ ਵੀ ਕਰਜ਼ੇ ਮਾਫ ਕੀਤੇ, ਜੋ ਵੀ ਬਿੱਲ ਸੀ, ਇੰਨੀਆਂ ਸਹੂਲਤਾਂ ਮਿਲੀਆਂ ਤਿੰਨਾਂ ਮਹੀਨਿਆਂ ਵਿੱਚ। ਜਦੋਂ ਆਪਣੇ ਇਹ ਮੁੱਖ ਮੰਤਰੀ ਰਹੇ ਆ ਤੇ ਇਹਨਾਂ ਨੂੰ 2 ਸਾਲ ਹੋ ਗਏ, ਇਹਨਾਂ ਨੇ ਵੱਧ ਤੋਂ ਵੱਧ ਬਿੱਲ ਕੱਢੇ ਆ। ਕਹਿੰਦੇ 600 ਯੂਨਿਟ ਮਾਫ ਸੀ, ਇੱਕ ਵੀ ਯੂਨਿਟ ਮਾਫ ਨਹੀਂ ਹੋਈ। ਉਦੋਂ ਪਿਛਲੇ ਬਿੱਲ ਇਹਨਾਂ ਨੇ ਮਾਫ ਕੀਤੇ ਸੀ, ਉਹਨਾਂ ਨੂੰ ਉਹ ਵੀ ਮਾਫ ਚੁੱਕੇ, ਸਾਰੇ ਪਾ ਚੁੱਕੇ ਆ, ਜਿੱਥੋਂ ਤਾਈਂ ਐਂਡ ਤੋਂ ਜ਼ੈਡ ਤੱਕ ਸਾਰੇ ਬਿੱਲ ਪਾਤੇ ਆ ਉਹਨਾਂ ਨੇ। ਇਧਰੋਂ ਇਹਨਾਂ ਨੇ ਸਾਰੇ ਮਾਫ ਕਰਾਏ ਹੋਏ ਸੀਗੇ।
ਹੁਣ ਸਾਡਾ ਮੀਟਰ ਲਾਇਆ ਹੋਇਆ ਵਾ, ਜੇ ਉਹ ਮਤਲਬ ਐਮਰਜੈਂਸੀ
ਹਾਂਜੀ।
ਤੁਹਾਡਾ ਮੀਟਰ ਹੈ ਨਹੀਂ ਘਰ 'ਚ?
ਕੋਈ ਹੈ ਹੀ ਨਹੀਂ ਆ, ਲਾਏ ਹੋਏ ਆ, ਤਾਰਾਂ ਲਾਈਆਂ ਹੋਈਆਂ, ਤੇ ਜੇ ਉਹ
ਮੀਟਰ ਹੈ ਨਹੀਂ, ਬਜ਼ੁਰਗ ਆਦਮੀ ਆ।
ਗਾਰੰਟੀ ਤੇ ਕਹਿੰਦੇ ਅਸੀਂ ਤਾਰ ਲਾ ਦਿੰਦੇ ਆ, ਜਦੋਂ ਆ ਗਏ ਸਾਡਾ ਨਾਂ ਨਾ ਲਿਓ,
ਤਾਰ ਲਾ ਗਏ ਆ ਤੇ ਜੇ ਉਹ
ਹੁਣ ਇਹਨਾਂ ਨੂੰ ਉਲਟਾ ਪੜ੍ਹਾ ਰਹੇ ਆ ਕਿ ਤੁਹਾਡੇ ਅਸੀਂ ਨਜਾਇਜ਼ ਕਨੈਕਸ਼ਨ ਤੁਸੀਂ ਚਲਾ ਲਓ, ਲੇਕਿਨ ਜਿੱਦਣ ਕੋਈ ਫੜੇ ਗਏ ਤਾਂ ਜੁਰਮਾਨੇ ਦੀ ਸਾਡੀ ਜ਼ਿੰਮੇਵਾਰੀ ਨਹੀਂ। ਇਹ ਤਾਂ ਲੋਕਾਂ ਦੇ ਨਾਲ ਹੋ ਰਿਹਾ। ਕਿਉਂ ਨਹੀਂ ਇਹ ਸਰਕਾਰ ਇਹਨਾਂ ਲੋਕਾਂ ਦੇ ਪੁਰਾਣੇ ਬਿੱਲ ਮਾਫ ਕਰਦੀ? ਯਾਰ, ਇੰਨੇ ਜ਼ਿਆਦਾ ਰੇਟ ਕਿਉਂ ਹੈ?
ਤਿੰਨ ਚਾਰ ਵਾਰੀ
ਇੱਕ ਐਸ ਬੀਬੀ ਦੇ ਘਰ ਦੇ ਵਿੱਚ ਤਾਂ ਪੱਖਾ ਵੀ ਹੈ ਨਹੀਂ ਤੇ 21,000 ਬਿੱਲ ਹੈ, ਕਿੱਥੇ ਤੇ ਦੇਗੀ? ਇੱਕ ਬੱਲਬ ਦਾ 21,000 ਬਿੱਲ ਕਿਵੇਂ ਆ ਗਿਆ? ਸੋ ਇਹ ਬਿਜਲੀ ਵਾਲੇ, ਇਹ ਸਰਕਾਰ ਲੋਕਾਂ ਨੂੰ ਲੁੱਟਣ ਲੱਗੀ ਵੀ ਹੈ।
ਮੇਰੇ ਘਰ ਵਾਲੇ ਦਾ ਤਾਂ ਲੱਤ ਤੇ ਲੱਕ ਨਹੀਂ
ਐਸੀ ਇਹਨਾਂ ਗਰੀਬਾਂ ਦੇ ਬਿੱਲ ਦੁਬਾਰੇ ਤੋਂ ਮਾਫ ਕੀਤੇ ਜਾਣ, ਇਹਨਾਂ ਦੇ ਬਿੱਲ ਕਨੈਕਸ਼ਨ ਜਿਹੜੇ ਆ ਰਿਵਾਈਵ ਕਰੋ, ਨਹੀਂ ਤਾਂ ਸਾਨੂੰ ਐਜੀਟੇਸ਼ਨ ਕਰਨਾ ਪੈਣਾ।
ਟਾਈਮ ਪਾਸ ਕਰਦੇ
ਹਲਕੇ ਦੇ ਜਲੰਧਰ ਦੇ ਵਿੱਚ ਤਾਂ ਜਿਹੜੇ ਘਰ 'ਚ ਚਲੇ ਜਾਓ, ਉਹਨਾਂ ਦੇ ਬੜੇ ਬੜੇ ਬਿੱਲ ਖੜੇ ਆ। ਕਿਸ ਤਰ੍ਹਾਂ ਚੱਲੂਗਾ ਕੰਮ? ਕਾਂਗੜਾ ਪਿੰਡ 'ਚ ਖੜਾ ਹੈ, ਮੇਰੇ ਨਾਲ ਇਹ ਕਿਸਾਨ ਵੀਰ ਖੜੇ ਆ। ਮੱਕੀਆਂ ਇਹਨਾਂ ਨੇ ਬੀਜੀਆਂ ਵੀਆਂ, ਨਕੋਦਰ ਦਾ ਹਲਕਾ ਹੈ, ਇੱਥੇ ਜ਼ਿਆਦਾਤਰ ਕਿਸਾਨੀ ਤੇ ਲੋਕ ਨਿਰਭਰ ਹੈ। ਇਹਨਾਂ ਨੂੰ ਸਿਰਫ 4 ਘੰਟੇ ਬਿਜਲੀ ਆਉਂਦੀ, ਉਹਦਾ ਵੀ ਕੋਈ ਟਾਈਮ ਨਹੀਂ ਪਤਾ ਕਦੋਂ ਆ ਜਾਣੀ ਹੈ। ਬਾਈ ਜੀ, ਤੁਸੀਂ ਦੱਸੋ ਤੁਹਾਨੂੰ ਬਿਜਲੀ
ਉਹਦੇ ਵਿੱਚ ਵੀ ਕੱਟ ਲੱਗਦੀ ਹੈ, 4 ਘੰਟੇ।
2 ਘੰਟੇ ਕੱਟ ਲਾ ਦਿੰਦੇ, ਦੋ ਹੀ ਦਿੰਦੇ ਆ।
ਚਾਰ ਵਿੱਚੋਂ ਵੀ 2 ਹੀ ਘੰਟੇ ਮਿਲਦੀ ਹੈ।
2 ਘੰਟੇ
ਕਿੰਨੇ ਵਜੇ ਆਉਂਦੀ ਹੈ?
ਉਹ 2 ਵਜੇ ਛੱਡਦਾ, 3 ਵਜੇ ਛੱਡਦਾ।
ਰਾਤ ਨੂੰ?
ਹਾਂਜੀ, 12 ਵਜੇ ਛੱਡਦਾ।
12 ਵਜੇ ਛੱਡਦੇ ਆ।
ਕਦੇ ਰਾਤ ਨੂੰ 2 ਵਜੇ ਆ ਜਾਂਦੀ, ਕਦੇ 4 ਵਜੇ, ਕਦੇ 12 ਵਜੇ। ਕਿਸਾਨ ਸੌਂ ਨਹੀਂ ਪਾ ਰਿਹਾ ਤੇ ਬਿਜਲੀ ਹੈ ਜਿਹੜੀ ਉਹਨੂੰ ਉਡੀਕੀ ਜਾਂਦੇ ਆ। 4 ਘੰਟੇ ਕਿਹਾ ਵਾ ਤੁਹਾਨੂੰ ਦਵਾਂਗੇ ਤੇ ਦਿੰਦੇ 2 ਘੰਟੇ।
ਕਾਂਗਰਸ ਦੇ ਰਾਜ
ਤੇ ਇਹ ਜਿਹੜੇ ਭਗਵੰਤ ਮਾਨ ਜੀ ਹੈ, ਇਹ ਝੂਠ ਬੋਲੀ ਜਾਂਦੇ ਕਿ ਅਸੀਂ 24 ਘੰਟੇ ਬਿਜਲੀ ਦਿੰਦੇ ਆ। ਆਹ ਕਾਂਗਣਾ ਪਿੰਡ ਹੈ, ਨਕੋਦਰ ਹਲਕਾ, ਆਹ ਕਿਸਾਨ ਖੜੇ ਹੈ। ਕਿਸੇ ਨੂੰ 2 ਘੰਟੇ ਤੇ ਜ਼ਿਆਦਾ ਬਿਜਲੀ ਨਹੀਂ ਮਿਲ ਰਹੀ, ਉਹਦਾ ਵੀ ਕੋਈ ਟਾਈਮ ਨਹੀਂ, ਸਾਰੀ ਰਾਤ ਉਡੀਕਣੀ ਪੈਂਦੀ ਹੈ, ਦਿਨ ਵਿੱਚ ਕਦੇ ਦਿੰਦੇ ਨਹੀਂ। ਸੋ ਇਹ ਕਿਸ ਤਰ੍ਹਾਂ ਕਿਸਾਨਾਂ ਦੇ ਨਾਲ ਕਿੰਨਾ ਕੁ ਧੋਖਾ ਕਰੇਗੀ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ ਆਪ ਦੀ?
ਘਰਾਂ 'ਚ ਵੀ
ਪਹਿਲਾਂ ਤਾਂ ਇਹ ਕਹਿੰਦੇ ਸੀ 24 ਘੰਟੇ ਬਿਜਲੀ ਦਿੰਦੇ।
4-4 ਘੰਟੇ ਕੱਟ ਘਰਾਂ
ਪਿਛਲੇ ਸਾਲ ਸਬਜ਼ੀ ਏਰੀਆ ਜੀ ਸਾਰਾ।
4-4 ਘੰਟੇ ਘਰਾਂ ਦੀ ਕੱਟ
4-5 ਘੰਟੇ ਘਰਾਂ ਨੂੰ
ਸਿੰਗਲ ਫੇਜ਼ ਦੇ ਵਿੱਚ।
4-4 ਘੰਟੇ ਦਾ ਪਿੰਡ 'ਚ ਕੱਟ ਲੱਗ ਰਿਹਾ।
4-4 ਘੰਟੇ।
ਜੇ ਪਿੰਡਾਂ ਦੇ ਵਿੱਚ ਅੱਜ ਵੀ ਐਡੇ ਬੜੇ ਬੜੇ ਕੱਟ ਲੱਗ ਰਹੇ ਘਰਾਂ ਦੇ ਵੀ, ਤਾਂ ਆਹ ਵੋਟਾਂ ਕਰਕੇ ਇਹ ਥੋੜਾ ਬਹੁਤਾ ਫੇਰ ਵੀ ਰਿਆਇਤ ਕਰ ਰਹੇ। ਜੇ ਵੋਟਾਂ ਦੇ ਬਾਅਦ ਕਿਆ ਬਣੇਗਾ ਸਾਡਾ? ਵੋਟਾਂ ਲੈਣ ਵਾਸਤੇ ਜ਼ਰੂਰ ਕੱਟ ਕੱਟ ਲੱਗ ਰਹੇ, ਲੇਕਿਨ ਫੇਰ ਵੀ ਕਿੰਨੇ ਘੰਟੇ ਦਾ ਕੱਟ ਹੈ ਜੀ?
4-4 ਘੰਟੇ ਜੀ।
ਘਰਾਂ ਦਾ।
ਹਰ ਰੋਜ਼ 5 ਘੰਟੇ, 4 ਘੰਟੇ ਦਾ ਕੱਟ ਜ਼ਿਮੀਂਦਾਰ ਹਰ ਪਿੰਡ ਦੇ ਲੋਕ ਦੱਸ ਰਹੇ ਇੱਥੇ ਲੱਗਦਾ। ਹਰ ਕੱਟ ਦੇ ਵੀ ਐਨ ਦੁਪਹਿਰੇ ਵਿੱਚ ਹੈ, ਜਦ ਦੁਪਹਿਰ ਨੂੰ ਲੋਕਾਂ ਨੂੰ ਲੋੜ ਹੁੰਦੀ ਹੈ, ਜਦ ਕੱਟ ਲੱਗ ਜਾਂਦਾ।
ਬੱਚੇ ਸਕੂਲਾਂ 'ਚੋਂ ਆਉਂਦੇ, ਤੜਫਦੇ ਆ ਵਿਚਾਰੇ। ਜਦੋਂ ਬੱਚੇ ਸਕੂਲਾਂ 'ਚੋਂ ਆਉਂਦੇ ਆ, ਉਹ ਬਿਜਲੀ ਨਹੀਂ ਹੁੰਦੀ, ਤੜਫਦੇ ਗਰਮੀ ਦੇ ਨਾਲ। ਇੰਨਾ ਮਾੜਾ ਹਾਲ ਆ।
ਚੱਲਣੀ ਆ ਜੀ ਗਰਮੀ 'ਚ, ਫੇਰ ਇਹਨਾਂ ਨੇ ਕੀ ਲਾਈਟ ਦੇਣੀ ਆ ਜੀ?
ਸਰ, ਇੱਕ ਮੈਂ ਛੋਟੀ ਜਿਹੀ ਗੱਲ ਕਹੂੰਗਾ ਸਰ। ਐਲਾਨ ਨੰਬਰ 1, ਬਿਜਲੀ ਮਾਫ, ਝੂਠ। ਐਲਾਨ ਨੰਬਰ 2, 24 ਘੰਟੇ ਬਿਜਲੀ, ਝੂਠ। ਐਲਾਨ ਨੰਬਰ 3, ਪਿੰਡਾਂ ਦਾ ਵਿਕਾਸ, ਜਿਹੜੇ ਪੈਸੇ ਆਏ ਉਹ ਵੀ ਵਾਪਸ ਲੈ ਗਏ, ਝੂਠ। ਸੋ ਤਿੰਨ ਐਲਾਨ ਇੱਕ ਪਿੰਡ ਦੇ ਵਿੱਚ, ਇਹਦੇ ਝੂਠ ਨੇ, ਇਹਦੇ ਤੇ ਆਪਾਂ ਧਿਆਨ ਦਈਏ। ਹਜ਼ਾਰ ਹਜ਼ਾਰ ਰੁਪਏ ਬੀਬੀਆਂ ਦਾ, ਉਹ ਝੂਠ। ਸੋ ਚਾਰ ਐਲਾਨ ਜਿਹੜੇ ਆ ਉਹ ਝੂਠੇ।